ਕੱਲ ਰਾਤ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਪਤੰਗ ਉਡਾਉਣ ਤੋਂ। ਫਿਰ ਉਸ ਤੋਂ ਬਾਅਦ ਆਪਸ 'ਚ ਸਟੋਨ ਪੈਲਟਿੰਗ ਹੋਈ, ਰੋੜੇ ਵਗੈਰਾ ਮਾਰੇ ਆਪਸ, ਇੱਕ ਸਾਈਡ ਤੋਂ ਫਾਇਰਿੰਗ ਹੋਈ, ਜਿਸ ਨਾਲ ਇਹ ਬੜੀ ਅਨਫੋਰਚੂਨੇਟਲੀ ਇੱਕ ਯੂਥ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਸਾਰੇ ਹੀ ਸੀਨੀਅਰ ਅਫਸਰ, ਅਸੀਂ ਸਾਰੇ ਉਸ ਗੱਲ ਤੇ ਲੱਗੇ ਰਹੇ ਕਲਪ੍ਰਿਟਸ ਨੂੰ ਫੜਨ ਵਾਸਤੇ ਔਰ ਟਰੇਸ ਕਰਨ ਨੂੰ ਕੇਸ ਨੂੰ। ਉਹਦੇ 'ਚ ਬੜੀ ਵੱਡੀ 12 ਘੰਟੇ ਦੇ ਵਿੱਚ ਹੀ ਕਾਮਯਾਬੀ ਸਾਨੂੰ ਮਿਲੀ ਹੈ। ਤਿੰਨ ਮੇਨ ਅਕਿਊਜ਼ਡ ਜਿਹੜੇ ਆ, ਜੁਗਰਾਜ ਸਿੰਘ, ਸ਼ਮਸ਼ੇਰ ਏਲੀਅਸ ਸ਼ੇਰਾ, ਅਦਿੱਤਿਆ ਬੇਦੀ, ਇਹ ਤਿੰਨਾਂ ਨੂੰ ਅਸੀਂ ਲੁਧਿਆਣਾ ਜਾ ਕੇ ਗ੍ਰਿਫਤਾਰ ਕੀਤਾ ਸਾਡੀ ਪੁਲਿਸ ਪਾਰਟੀ ਨੇ ਤੇ ਉਹਦੇ ਨਾਲ ਕੋਆਰਡੀਨੇਸ਼ਨ ਕਰਕੇ ਲੁਧਿਆਣਾ ਸੀਪੀ ਪੁਲਿਸ ਨਾਲ। ਤੋਂ ਮੈਂ ਇਹਦੇ 'ਚ ਸਾਰੇ ਆਫੀਸਰ ਤੇ ਸਾਡੇ ਜਿਹੜੇ ਥੱਲੇ ਮੁਲਾਜ਼ਮ ਨੇ, ਉਹਨਾਂ ਨੂੰ ਦਿਲੀ ਵਧਾਈ ਦਿੰਦਾ ਕਿ ਉਹਨਾਂ ਨੇ ਦਿਨ ਰਾਤ ਕੰਮ ਕਰਕੇ ਇਹਨੂੰ ਕੇਸ ਨੂੰ ਟਰੇਸ ਕੀਤਾ ਔਰ ਅਕਿਊਜ਼ਡ ਫੜੇ ਗਏ ਇੰਨੇ ਸ਼ਾਰਟ ਟਾਈਮ 'ਚ। ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਕ੍ਰਾਈਮ ਔਰ ਕ੍ਰਿਮੀਨਲਸ, ਔਰ ਇਹਨੂੰ ਅਸੀਂ ਬੜੀ ਟੌਪ ਪ੍ਰਾਇਓਰਟੀ ਤੇ ਰੱਖਦੇ ਹਾਂ ਕਿ ਜੇ ਕੋਈ ਕ੍ਰਾਈਮ ਪਹਿਲਾਂ ਤਾਂ ਹੋਣੇ ਨਾ, ਜੇ ਹੋਵੇ ਤਾਂ ਅਸੀਂ ਜਲਦੀ ਉਹਨੂੰ ਟਰੇਸ ਕਰੀਏ। ਇਹਦੇ ਡਾਕਟਰ ਪ੍ਰਗਿਆ ਜੈਨ ਸਾਡੇ ADCP 3, Gurinder ਵੀਰ ACP East ਤੇ ਸੁਖਵੀਰ SHO B division ਔਰ ਉਹਨਾਂ ਦੀ ਟੀਮ ਨੇ ਬੇਹੱਦ ਵਧੀਆ ਕੰਮ ਕੀਤਾ।